ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਖਾਲਸਾ ਰਾਜ ਦੇ ਵਿਗਿਆਨੀ ਸਰਦਾਰ ਲਿਹਣਾ ਸਿੰਘ ਮਜੀਠੀਏ ਦੀ। ਇਹਨਾਂ ਦਾ ਜਨਮ ਪਿਤਾ ਸਰਦਾਰ ਦੇਸਾ ਸਿੰਘ ਦੇ ਘਰ ਪਿੰਡ ਮਜੀਠੇ ਦੇ ਵਿੱਚ ਹੋਇਆ ਜੀ। ਔਰ ਲਿਹਣਾ ਸਿੰਘ ਮਜੀਠੀਆ ਜੋ ਨੇ, ਇਹ ਖਾਲਸਾ ਦਰਬਾਰ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਕੰਮ ਕਰਦੇ ਰਹੇ ਨੇ। ਔਰ ਇਹਨਾਂ ਦੇ ਪਿਤਾ ਜੀ ਦੀ ਜਦੋਂ ਮੌਤ ਹੁੰਦੀ ਹੈ ਤੇ ਉਹਦੇ ਤੋਂ ਬਾਅਦ ਇਹਨਾਂ ਨੂੰ ਕਾਂਗੜਾ ਔਰ ਕਈ ਹੋਰ ਪਹਾੜੀ ਇਲਾਕਿਆਂ ਦਾ ਵੀ ਨਾਜ਼ਮ ਕਹਿ ਲਓ ਜਾਂ ਗਵਰਨਰ ਕਹਿ ਲਓ ਨਿਯੁਕਤ ਕੀਤਾ ਜਾਂਦਾ ਹੈ। ਵੈਸੇ ਇਹਨਾਂ ਦਾ ਮੇਨ ਕੰਮ ਜੋ ਹੈ ਉਹ ਸੀਗਾ ਜੀ, ਜੋ ਵੀ ਡੈਲੀਗੇਸ਼ਨ ਬਾਹਰੋਂ ਆਉਂਦਾ ਕਿਸੇ ਹੋਰ ਰਾਜੇ ਦਾ ਜਾਂ ਅੰਗਰੇਜ਼ਾਂ ਦਾ, ਉਹਨਾਂ ਦੇ ਨਾਲ ਗੱਲਬਾਤ ਕਰਨੀ ਔਰ ਉਹਨਾਂ ਦੀ ਅਗਵਾਈ ਕਰਨੀ ਇਹਨਾਂ ਦਾ ਮੇਨ ਕੰਮ ਸੀਗਾ। ਮਜੀਠੀਆ ਇੱਕ ਚੰਗਾ ਪ੍ਰਸ਼ਾਸਕ ਦੇ ਹੋਣ ਦੇ ਨਾਲ ਨਾਲ ਇੱਕ ਚੰਗਾ ਰਣਨੀਤੀਕਾਰ ਔਰ ਗ੍ਰਹਿ ਨਛੱਤਰਾਂ ਦਾ ਚੰਗਾ ਜਾਣਕਾਰ ਔਰ ਇੱਕ ਵਧੀਆ ਮਕੈਨਿਕ ਵੀ ਸੀਗਾ। ਉਸ ਟਾਈਮ ਤੇ ਤਾਂ ਚਲੋ ਮਕੈਨਿਕ ਹੀ ਕਹਿੰਦੇ ਨੇ, ਅੱਜ ਦਾ ਅਸੀਂ ਇਹਨਾਂ ਨੂੰ ਵਿਗਿਆਨੀ ਕਹਿ ਦਿੰਦੇ ਹਾਂ। ਇਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਉੱਤੇ ਕਈ ਵਧੀਆ ਖੋਜਾਂ ਕੀਤੀਆਂ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਇਹਨਾਂ ਨੇ ਇੱਕ ਸੂਰਜ ਦੇ ਰੋਸ਼ਨੀ ਦੇ ਹਿਸਾਬ ਨਾਲ ਟਾਈਮ ਦੱਸਣ ਵਾਲੀ ਇੱਕ ਘੜੀ ਬਣਾਈ ਗਈ ਜੀ। ਘੜੀ ਬਣਾ ਕੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਦਿੱਤੀ ਗਈ। ਔਰ ਮਹਾਰਾਜਾ ਦੀ ਇੱਕ ਆਦਤ ਸੀਗੀ ਕਿ ਜੋ ਵੀ ਉਹਨਾਂ ਨੂੰ ਚੀਜ਼ ਵਧੀਆ ਲੱਗਦੀ, ਉਹ ਚੀਜ਼ ਜਿਹੜੀ ਹੈ ਦਰਬਾਰ ਸਾਹਿਬ 'ਤੇ ਭੇਟ ਕਰ ਦਿੰਦੇ। ਇਸ ਲਈ ਉਹਨਾਂ ਨੂੰ ਘੜੀ ਵੀ ਪਸੰਦ ਆਈ। ਉਹਨਾਂ ਨੇ ਘੜੀ ਜੋ ਹੈ ਉਹ ਦਰਬਾਰ ਸਾਹਿਬ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਭੇਟ ਕੀਤੀ। ਇਹ ਘੜੀ ਅਸੀਂ ਅੱਜ ਵੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਲੱਗੀ ਹੋਈ ਵੇਖ ਸਕਦੇ ਹਾਂ। ਉਸ ਤੋਂ ਬਾਅਦ ਲਹਿਣਾ ਸਿੰਘ ਮਜੀਠੀਏ ਨੇ ਇੱਕ ਟ੍ਰਿਪਲ ਬੈਰਲ ਗਨ ਜਿਹੜੀ ਹੈ ਉਹ ਵੀ ਬਣਾਈ ਜੀ, ਆਪਣੇ ਸਮੇਂ ਦੀ ਸਭ ਤੋਂ ਐਡਵਾਂਸ ਗਨ। ਉਸ ਗਨ ਦੇ ਸਾਹਮਣੇ ਗੋਰਿਆਂ ਦੀਆਂ ਗੰਨਾਂ ਵੀ ਜਿਹੜੀਆਂ ਨੇ ਉਹ ਵੀ ਫੇਲ ਸੀਗੀਆਂ।
ਕਿਉਂਕਿ ਔਰ ਉਸ ਤੋਂ ਬਾਅਦ ਉਹਨਾਂ ਨੇ ਇੱਕ ਤੋਪ ਤਿਆਰ ਕੀਤੀ ਜੀ। ਤੋਪ ਦਾ ਨਾਮ ਸੂਰਜਮੁਖੀ ਰੱਖਿਆ ਗਿਆ। ਤੋਪ ਦੀ ਖਾਸੀਅਤ ਇਹ ਸੀਗੀ ਕਿ ਤੁਸੀਂ ਜਿੰਨੇ ਮਰਜ਼ੀ ਗੋਲੇ ਜਿਹੜੇ ਆ ਉਹ ਤੋਪ ਤੋਂ ਫਾਇਰ ਕਰੋ, ਉਸ ਦੀ ਬੈਰਲ ਨੂੰ, ਮਤਲਬ ਬੈਰਲ ਗਰਮ ਨਹੀਂ ਸੀ ਹੁੰਦੀ, ਉਸ ਨੂੰ ਠੰਡਾ ਕਰਨ ਦੀ ਕੋਈ ਲੋੜ ਨਹੀਂ। ਨਹੀਂ ਤਾਂ ਉਸ ਟਾਈਮ ਗੋਰਿਆਂ ਦੇ ਕੋਲੇ ਵੀ ਜਿਹੜੀਆਂ ਤੋਪਾਂ ਸੀਗੀਆਂ, ਉਹਨਾਂ ਦੇ ਵਿੱਚੋਂ ਕੁਝ ਗੋਲੇ ਫਾਇਰ ਕਰਨ ਤੋਂ ਬਾਅਦ ਗੰਨਾਂ ਨੂੰ ਪਾਣੀ ਦੇ ਨਾਲ ਜਾਂ ਗਿੱਲੀ ਰੇਤ ਦੇ ਨਾਲ ਠੰਡਾ ਕਰਨਾ ਪੈਂਦਾ ਸੀਗਾ। ਪਰ ਇਸ ਗੰਨ ਨੂੰ ਕੋਈ ਠੰਡਾ ਕਰਨ ਦੀ ਜ਼ਰੂਰਤ ਨਹੀਂ ਔਰ ਤੁਸੀਂ ਲਗਾਤਾਰ ਉਹਦਾ ਫਾਇਰ ਕਰ ਸਕਦੇ ਹੋ। ਇੱਕ ਵਾਰ ਲਿਹਣਾ ਸਿੰਘ ਮਜੀਠੀਆ ਜੋ ਨੇ, ਇਹ ਮਹਾਰਾਜਾ ਦੇ ਨਾਲ ਕਿਸੇ ਅੰਗਰੇਜ਼ਾਂ ਦੀ ਛਾਉਣੀ ਦੇ ਵਿੱਚ ਗਏ ਨੇ। ਅੰਗਰੇਜ਼ਾਂ ਨੇ ਮਹਾਰਾਜਾ ਨੂੰ ਆਪਣੀ ਇੱਕ ਤੋਪ ਜਿਹੜੀ ਹੈ ਉਹ ਚਲਾ ਕੇ ਦਿਖਾਈ, ਜੋ ਕਿ ਜਦੋਂ ਗੋਲਾ ਜਾ ਕੇ ਅੱਗੇ ਡਿੱਗਦਾ ਹੈ, ਉਹ ਡਿੱਗ ਕੇ ਗੋਲਾ ਬਲਾਸਟ ਹੁੰਦਾ ਸੀਗਾ। ਕਿਉਂਕਿ ਉਸ ਟਾਈਮ ਦੇ ਉੱਤੇ ਜਿੰਨੀਆਂ ਵੀ ਪਹਿਲਾਂ ਗੰਨਾਂ ਤੋਪਾਂ ਬਣੀਆਂ ਨੇ, ਉਹਨਾਂ ਦਾ ਗੋਲਾ ਜਿਹੜਾ ਪੱਥਰ ਦਾ ਹੁੰਦਾ ਸੀਗਾ ਜੀ, ਔਰ ਜਾਂ ਕਿਸੇ ਹੋਰ ਮਤਲਬ ਸਖਤ ਧਾਤੂ ਦਾ ਹੁੰਦਾ ਸੀਗਾ। ਉਹ ਗੋਲਾ ਫਟਦਾ ਨਹੀਂ ਸੀ। ਜਦੋਂ ਉਹਨੂੰ ਫਾਇਰ ਕੀਤਾ ਜਾਂਦਾ ਸੀ ਤੇ ਗੋਲਾ ਅੱਗੇ ਜਾ ਕੇ ਜਦੋਂ ਡਿੱਗਦਾ ਸੀਗਾ ਔਰ ਉਹਦੇ ਡਿੱਗਣ ਦੀ ਰੇਂਜ ਦੇ ਵਿੱਚ ਜਿੰਨੇ ਕੁ ਬੰਦੇ ਮਤਲਬ ਆਉਂਦੇ, ਉਹ ਉਸ ਭਾਰ ਦੇ ਨਾਲ ਹੀ ਮਾਰੇ ਜਾਂਦੇ ਜਾਂ ਡਿੱਗਣ ਦੀ ਪਾਵਰ ਦੇ ਨਾਲ ਹੀ ਉਹ ਮਾਰੇ ਜਾਂਦੇ, ਗੋਲਾ ਫਟਦਾ ਨਹੀਂ ਸੀਗਾ। ਪਰ ਜਦੋਂ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਇਹ ਤੋਪ ਦਿਖਾਈ ਜਿਹਦਾ ਗੋਲਾ ਜਾ ਕੇ ਅੱਗੇ ਫਟਦਾ ਸੀਗਾ, ਤਾਂ ਮਹਾਰਾਜਾ ਨੇ ਮਜੀਠੀਏ ਨੂੰ ਕਿਹਾ ਕਿ ਕੀ ਅਸੀਂ ਵੀ ਅਜਿਹੀਆਂ ਤੋਪਾਂ ਤਿਆਰ ਕਰ ਸਕਦੇ ਹਾਂ? ਲਿਹਣਾ ਸਿੰਘ ਮਜੀਠੀਏ ਨੇ ਉਸ ਟਾਈਮ ਮਹਾਰਾਜਾ ਨੂੰ ਕਿਹਾ ਕਿ ਤੁਸੀਂ ਆਪਣਾ ਦੌਰਾ ਪੂਰਾ ਕਰਕੇ ਜਦੋਂ ਨੂੰ ਲਾਹੌਰ ਵਾਪਸ ਆਵੋਗੇ, ਮੈਂ ਇਹ ਤੋਪ ਤਿਆਰ ਕਰ ਚੁੱਕਾ ਹੋਵਾਂਗਾ। ਔਰ ਇਹ ਉਦੋਂ ਵਾਪਸ ਲਾਹੌਰ ਆਉਂਦੇ ਨੇ। ਲਾਹੌਰ ਆ ਕੇ ਜਦੋਂ ਮਹਾਰਾਜਾ ਵਾਪਸ ਆਉਂਦਾ ਹੈ ਤਾਂ ਉਹਨਾਂ ਨੂੰ ਲਿਹਣਾ ਸਿੰਘ ਮਜੀਠੀਆ ਇੱਕ ਤੋਪ ਜਿਹੜੀ ਹੈ ਉਹ ਫਾਇਰ ਕਰਕੇ ਦੱਸਦੇ ਨੇ। ਉਹ ਜਦੋਂ ਗੋਲਾ ਫਾਇਰ ਹੁੰਦਾ ਹੈ, ਅੱਗੇ ਜਾ ਕੇ ਬਲਾਸਟ ਹੁੰਦਾ ਹੈ। ਮਹਾਰਾਜਾ ਇਹ ਦੇਖ ਕੇ ਬਹੁਤ ਖੁਸ਼ ਹੋਇਆ। ਇਨਾਮ ਦੇ ਵਿੱਚ ਸੋਨੇ ਦਾ ਕੈਂਠਾ ਦਿੱਤਾ ਗਿਆ। ਔਰ ਉਸ ਤੋਂ ਬਾਅਦ ਲਿਹਣਾ ਸਿੰਘ ਮਜੀਠੀਆ ਜੋ ਹੈ, ਉਸ ਤੋਂ ਬਾਅਦ ਲਿਹਣਾ ਸਿੰਘ ਮਜੀਠੀਏ ਨੇ ਇੱਕ ਰਾਕਟ ਲਾਂਚਰ ਤਿਆਰ ਕੀਤਾ ਜੀ।
ਅੱਜ ਦੇ ਟਾਈਮ ਤੇ ਸਾਡੀ ਜੋ ਇੰਡੀਅਨ ਆਰਮੀ ਹੈ, ਇਹਨਾਂ ਨੇ ਤਕਰੀਬਨ ਅੱਜ ਤੋਂ ਲਗਾ ਲਓ ਕਿ 20 ਸਾਲ ਪਹਿਲਾਂ ਉਹੋ ਜਿਹਾ ਰਾਕਟ ਲਾਂਚਰ ਤਿਆਰ ਕੀਤਾ ਹੈ ਜੋ ਕਿ ਯੂਜ਼ ਐਂਡ ਥਰੋ ਸੀਗਾ, ਮਤਲਬ ਉਹਨੂੰ ਇੱਕ ਵਾਰੀ ਹੀ ਯੂਜ਼ ਕੀਤਾ ਜਾਂਦਾ ਸੀਗਾ, ਉਹਦੇ ਬਾਅਦ ਉਹਨੂੰ ਮਤਲਬ ਸੁੱਟ ਦਿੱਤਾ ਜਾਂਦਾ ਸੀ, ਸੁੱਟ ਦਿੱਤਾ ਕਹਿ ਲਓ ਜਾਂ ਕਬਾੜ ਦੇ ਵਿੱਚ ਰੱਖ ਦਿੱਤਾ ਜਾਂਦਾ ਸੀਗਾ। ਪਰ ਇਹੋ ਜਿਹਾ ਰਾਕਟ ਲਾਂਚਰ ਲਹਿਣਾ ਸਿੰਘ ਮਜੀਠੀਏ ਨੇ ਉਸ ਟਾਈਮ ਮਹਾਰਾਜਾ ਨੂੰ ਬਣਾ ਕੇ ਦਿੱਤਾ ਸੀਗਾ। ਪਰ ਇਹ ਰਾਕਟ ਲਾਂਚਰ ਉਸ ਟਾਈਮ ਤੇ ਜਿਹੜਾ ਬਣਾਇਆ ਸੀਗਾ, ਉਹ ਜੀ ਚਮੜੇ ਦਾ ਬਣਾਇਆ, ਮਤਲਬ ਉਹਦੀ ਜਿਹੜੀ ਬੈਰਲ ਸੀਗੀ ਉਹ ਚਮੜੇ ਦੀ ਬਣੀ ਹੋਈ ਸੀਗੀ। ਇਸੇ ਰਾਕਟ ਲਾਂਚਰ ਦੇ ਸਿਰ ਤੇ ਹੀ ਆਪਣੇ ਜਨਰਲ ਜੋਰਾਵਰ ਸਿੰਘ ਜੋ ਨੇ, ਉਹਨਾਂ ਨੇ ਜੋ ਵੀ ਲੱਦਾਖ ਦਾ ਜਾਂ ਤਿੱਬਤ ਦਾ ਏਰੀਆ ਫਤਿਹ ਕੀਤਾ ਹੈ, ਇਸੇ ਰਾਕਟ ਲਾਂਚਰ ਦੇ ਸਿਰ ਤੇ ਹੀ ਕੀਤਾ, ਕਿਉਂਕਿ ਕੈਰੀ ਕਰਨਾ ਆਸਾਨ ਸੀਗਾ, ਚੁੱਕਣਾ ਆਸਾਨ ਸੀਗਾ, ਫਾਇਰ ਕਰਨਾ ਆਸਾਨ ਸੀਗਾ, ਆਪਣਾ ਫਾਇਰ ਕਰੋ ਤੇ ਸੁੱਟ ਦਿਓ। ਇਹੋ ਜਿਹਾ ਇੱਕ ਵਿਗਿਆਨੀ ਸਿੱਖ ਰਾਜ ਦੇ ਵਿੱਚ ਵੀ ਸਾਡੇ ਕੋਲੇ ਸੀਗਾ। ਉਸ ਤੋਂ ਬਾਅਦ ਜੀ ਮਹਾਰਾਜਾ ਦੇ ਅਕਾਲ ਚਲਾਣੇ ਤੋਂ ਬਾਅਦ ਜਿਹੜੇ ਦੋ ਧੜੇ ਬਣੇ, ਸੰਧਾਂ ਵਾਲੇ ਸਰਦਾਰਾਂ ਦਾ ਧੜਾ, ਡੋਗਰੇ ਸਰਦਾਰਾਂ ਦਾ ਧੜਾ ਜਿਹੜਾ ਹੈ, ਇਹਨਾਂ ਦੋਵਾਂ ਧੜਿਆਂ ਦੇ ਨਾਲ ਲਹਿਣਾ ਸਿੰਘ ਮਜੀਠੀਏ ਨੇ ਆਪਣੇ ਸੰਬੰਧ ਜਿਹੜੇ ਨੇ ਬਣਾ ਕੇ ਰੱਖੇ। ਪਰ ਜਦੋਂ ਪਾਵਰ ਦੇ ਵਿੱਚ ਪੰਡਤ ਜੱਲਾ ਆ ਗਿਆ ਜੀ, ਇਸ ਦੇ ਪਾਵਰ ਦੇ ਆਉਣ ਦੇ ਵਿੱਚ ਲਹਿਣਾ ਸਿੰਘ ਮਜੀਠੀਏ ਨੇ ਮਤਲਬ ਦੇਖ ਲਿਆ ਕਿ ਹੁਣ ਮੇਰਾ ਇੱਥੇ ਰਹਿਣਾ ਠੀਕ ਨਹੀਂ ਹੈ, ਮੇਰੀ ਜਾਨ ਨੂੰ ਖਤਰਾ ਹੈ। ਗ੍ਰਹਿ ਨਛੱਤਰਾਂ ਦੀ ਮਦਦ ਦੇ ਨਾਲ ਉਹਨਾਂ ਨੇ ਇਹ ਪਹਿਲਾਂ ਹੀ ਹਿਸਾਬ ਕਿਤਾਬ ਲਗਾ ਲਿਆ ਸੀਗਾ ਕਿ ਦਰਬਾਰ ਦੇ ਵਿੱਚ ਹੁਣ ਖਾਨਾ ਜੰਗੀ ਜਿਹੜੀ ਹੈ ਉਹ ਸ਼ੁਰੂ ਹੋਵੇਗੀ। ਇਸ ਲਈ ਪੰਡਤ ਜੱਲਾ ਜੋ ਹੈ, ਉਹਨਾਂ ਨੇ ਜਦੋਂ ਇਹ ਆਪਣਾ ਦਰਬਾਰ ਛੱਡ ਕੇ ਤੇ ਇਹ ਹਰਿਦੁਆਰ ਚਲੇ ਜਾਂਦੇ ਨੇ। ਉਹਨਾਂ ਦੇ ਜਾਣ ਤੋਂ ਬਾਅਦ ਪੰਡਤ ਜੱਲਾ ਨੇ ਉਹਨਾਂ ਦੀ ਜਿਹੜੀ ਜਾਇਦਾਦ ਸੀਗੀ, ਮਹਾਰਾਜਾ ਦੇ ਵੱਲੋਂ ਦਿੱਤੇ ਹੋਏ ਇਨਾਮ ਦੇ ਤੌਰ ਤੇ ਜਿੰਨੀ ਜਾਇਦਾਦ ਸੀਗੀ, ਉਹ ਪੰਡਤ ਜੱਲੇ ਨੇ ਜ਼ਬਤ ਕਰ ਲਈ। ਉਸ ਤੋਂ ਪਹਿਲਾਂ ਜਦੋਂ ਆਪਣੇ ਐਂਗਲੋ ਸਿੱਖ ਵਾਰ ਸ਼ੁਰੂ ਹੁੰਦੀ ਹੈ, ਜਦੋਂ ਪਹਿਲੀ ਲੜਾਈ ਹੁੰਦੀ ਹੈ, ਉਸ ਟਾਈਮ ਤੇ ਪੰਡਤ ਜੱਲੇ ਨੇ ਇਹਨਾਂ ਨੂੰ ਕੈਦ ਕਰ ਲਿਆ ਸੀਗਾ ਜੀ। ਔਰ ਜਦੋਂ ਲਾਸਟ ਲੜਾਈ ਐਂਗਲੋ ਸਿੱਖ ਵਾਰ ਦੀ ਹੁੰਦੀ ਹੈ, ਇਹ ਫੈਸਲਾ ਕੁਨ ਲੜਾਈ ਸਭਰਾਵਾਂ ਦੀ, ਉਸ ਲੜਾਈ ਤੋਂ ਬਾਅਦ ਇਹਨਾਂ ਨੂੰ ਰਿਹਾ ਕੀਤਾ ਗਿਆ।
ਜਦੋਂ ਰਿਹਾ ਕੀਤਾ ਗਿਆ ਤੇ ਸਰਦਾਰ ਹੋਣੀ ਹਰਿਦੁਆਰ ਚਲੇ ਗਏ ਨੇ। ਹਰਿਦੁਆਰ ਜਾਣ ਤੋਂ ਬਾਅਦ ਕੁਛ ਚਿਰ ਉੱਥੇ ਰਹੇ ਨੇ। ਉਸ ਤੋਂ ਬਾਅਦ ਇਹ ਚਲੇ ਗਏ ਨੇ ਜੀ ਜਗਨਨਾਥਪੁਰੀ ਔਰ ਉਸ ਤੋਂ ਬਾਅਦ ਇਹ ਗਏ ਨੇ ਕਲਕੱਤਾ। ਕਾਫੀ ਚਿਰ ਉੱਥੇ ਰਹਿਣ ਤੋਂ ਬਾਅਦ ਇਹ ਵਾਪਸ ਪੰਜਾਬ ਆਏ ਨੇ। ਥੋੜ੍ਹਾ ਚਿਰ ਹੀ ਉੱਥੇ ਰੁਕੇ। ਇਹ ਤਕਰੀਬਨ 1851 ਨੂੰ ਇਹ ਪੰਜਾਬ ਵਾਪਸ ਆਏ ਜੀ। ਥੋੜ੍ਹਾ ਚਿਰ ਰੁਕੇ ਨੇ, ਪਰ ਛੇਤੀ ਹੀ ਇਹ ਵਾਪਸ ਚਲੇ ਗਏ। ਫਿਰ ਇਹ ਗਏ ਨੇ ਬਨਾਰਸ ਦੇ ਵਿੱਚ ਔਰ ਉੱਥੇ ਅਖੀਰ 1854 ਨੂੰ ਬਨਾਰਸ ਦੇ ਵਿੱਚ ਲਿਹਣਾ ਸਿੰਘ ਮਜੀਠੀਆ ਜਿਹੜੇ ਨੇ, ਇਹ ਅਕਾਲ ਚਲਾਣਾ ਕਰ ਜਾਂਦੇ ਆ ਜੀ। ਇਹ ਸੀ ਜੀ ਖਾਲਸਾ ਦਰਬਾਰ ਦੇ ਵਿੱਚ ਇੱਕ ਵਿਗਿਆਨੀ। ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੀਆਂ ਹੋਰ ਖਾਸੀਅਤਾਂ ਜਾਣਦੇ ਹਾਂ ਜਾਂ ਦੂਸਰੇ ਲੋਕਾਂ ਨੂੰ ਦੱਸਦੇ ਹਾਂ। ਕੁਝ ਲੋਕ ਮਹਾਰਾਜਾ ਰਣਜੀਤ ਸਿੰਘ ਦੀਆਂ ਬੁਰਾਈ ਵੀ ਦੱਸਦੇ ਨੇ, ਪਰ ਇਹ ਬੁਰਾਈ ਜਿਹੜੀ ਹੈ, ਇਹ ਰਣਜੀਤ ਸਿੰਘ ਜੀ ਦੇ ਵਿੱਚ ਹੈ ਨਹੀਂ ਸੀ। ਸਿਰਫ ਇਹ ਕੀ ਹੈ ਕਿ ਸਿੱਖਾਂ ਦੇ ਜਿਹੜੇ ਹੀਰੋਜ਼ ਨੇ, ਉਹਨਾਂ ਨੂੰ ਲੇ ਡਾਊਨ ਕਰਨ ਦੇ ਲਈ, ਬਦਨਾਮ ਕਰਨ ਦੇ ਲਈ ਜਿਹੜੇ ਇਤਿਹਾਸਕਾਰ ਪੁਰਾਣੇ ਨੇ, ਜਿਹੜੇ ਮੁਸਲਿਮ ਇਤਿਹਾਸਕਾਰ, ਉਸ ਤੋਂ ਬਾਅਦ ਜਿਹੜੇ ਸਾਡੇ ਦੇਸ਼ ਦੇ ਵਿੱਚ ਇਹੋ ਜਿਹੇ ਇਤਿਹਾਸਕਾਰ ਜਿਹੜੇ ਕਿ ਸਿੱਖਾਂ ਦੇ ਹੀਰੋਜ਼ ਨੂੰ ਪਸੰਦ ਨਹੀਂ ਕਰਦੇ, ਉਹਨਾਂ ਨੇ ਜੋ ਇਤਿਹਾਸ ਉਹਨਾਂ ਬਾਰੇ ਲਿਖਿਆ, ਉਸ ਦੇ ਵਿੱਚ ਉਹਨਾਂ ਦੇ ਚਰਿੱਤਰ ਦੇ ਉੱਤੇ ਟਿੱਪਣੀ ਕੀਤੀ ਗਈ। ਮਹਾਰਾਜਾ ਰਣਜੀਤ ਸਿੰਘ ਨੂੰ ਇੱਕ ਸ਼ਰਾਬੀ ਦੱਸਿਆ ਗਿਆ, ਮਹਾਰਾਜਾ ਰਣਜੀਤ ਸਿੰਘ ਨੂੰ ਇੱਕ ਜਨਾਨੀ ਬਾਜ਼ ਦੱਸਿਆ ਗਿਆ। ਪਰ ਤੁਸੀਂ ਇਹ ਦੇਖੋ ਕਿ ਅਗਰ ਮਹਾਰਾਜਾ ਰਣਜੀਤ ਸਿੰਘ ਸ਼ਰਾਬੀ ਹੁੰਦਾ ਜਾਂ ਉਹ ਜਨਾਨੀ ਬਾਜ਼ ਹੁੰਦਾ, ਤਾਂ ਉਸ ਟਾਈਮ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ ਸਿੰਘ, ਜਿਹੜੇ ਕਿ ਇਹਨਾਂ ਦੋਵਾਂ ਚੀਜ਼ਾਂ ਦੇ ਕੱਟੜ ਵਿਰੋਧੀ ਸੀਗੇ, ਸ਼ਰਾਬ ਦੇ ਔਰ ਜਨਾਨੀ ਬਾਜ਼ ਆਦਮੀ ਦੇ ਕੱਟੜ ਵਿਰੋਧੀ ਸੀਗੇ, ਉਹੋ ਜਿਹਾ ਆਦਮੀ ਜਰਨੈਲ ਜੋ ਹੈ, ਉਹ ਰਣਜੀਤ ਸਿੰਘ ਜੀ ਦੇ ਨਾਲ ਕਿਉਂ ਤੁਰਦਾ?
ਉਹਨਾਂ ਨੇ ਰਣਜੀਤ ਸਿੰਘ ਦੀ ਹਰ ਮੁਹਿੰਮ ਦੇ ਵਿੱਚ ਹਿੱਸਾ ਲਿਆ ਔਰ ਰਣਜੀਤ ਸਿੰਘ ਜੀ ਨੂੰ ਹਰ ਕੰਮ ਦੇ ਉੱਤੇ ਉਹਨਾਂ ਨੂੰ ਸਲਾਹ ਵੀ ਦਿੰਦੇ ਰਹੇ ਨੇ। ਇਸ ਕਰਕੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਮਹਾਰਾਜਾ ਰਣਜੀਤ ਸਿੰਘ ਜੋ ਹੈ ਉਹ ਸ਼ਰਾਬੀ ਸੀਗਾ ਜਾਂ ਜਨਾਨੀਬਾਜ਼ ਸੀਗਾ। ਹਾਂ, ਇਹ ਦੇਖੋ, ਅਕਸਰ ਕੁਛ ਵੀ ਹੈ, ਹੈ ਤਾਂ ਉਹ ਰਾਜਾ। ਅਸੀਂ ਆਪਣੇ ਮਨਾਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਇੱਕ ਇਹੋ ਜਿਹੀ ਤਸਵੀਰ ਜਿਹੜੀ ਹੈ ਉਹ ਬਣਾ ਰੱਖੀ ਹੈ ਕਿ ਉਹ ਬਿਲਕੁਲ, ਮਤਲਬ ਕਹਿ ਲਈਏ ਕਿ ਬਿਲਕੁਲ ਇੱਕ ਅਜਿਹੇ ਇਨਸਾਨ ਦੀ ਬਣਾਈ ਕਿ ਜੋ ਦਾਰੂ ਨਾ ਪੀਂਦਾ ਹੋਵੇ, ਜਿਹਨੇ ਜ਼ਿਆਦਾ ਵਿਆਹ ਨਾ ਕਰਾਏ ਹੋਣ, ਜਾਂ ਮਤਲਬ ਜੋ ਵੀ ਉਹ ਕਰਦਾ ਹੋਵੇ ਵਧੀਆ ਕੰਮ ਕਰਦਾ ਹੋਵੇ, ਪਰ ਅਖੀਰ ਉਹ ਇੱਕ ਇਨਸਾਨ ਸੀਗਾ, ਰਾਜਾ ਸੀਗਾ। ਔਰ ਰਾਜਾ ਹੋਣ ਦੇ ਨਾਤੇ ਉਹ ਦਾਰੂ ਤਾਂ ਪੀਂਦੇ ਸੀਗੇ, ਪਰ ਜਿੰਨੇ ਇਤਿਹਾਸਕਾਰਾਂ ਨੇ ਲਿਖਿਆ ਉਹ ਇੰਨੀ ਨਹੀਂ ਸੀਗੇ ਪੀਂਦੇ। ਦੂਸਰਾ, ਕਹਿ ਦਿੱਤਾ ਜਾਂਦਾ ਕਿ ਉਹ ਜਨਾਨੀਬਾਜ਼ ਸੀਗਾ। ਨਹੀਂ ਜੀ, ਉਹ ਜਨਾਨੀਬਾਜ਼ ਨਹੀਂ ਸੀਗਾ। ਹਾਲਾਂਕਿ ਉਹਨਾਂ ਨੇ ਦੋ ਤਿੰਨ ਵਿਆਹ ਕਰਵਾਏ ਸੀਗੇ, ਪਰ ਉਸ ਟਾਈਮ ਹਰ ਰਾਜਾ ਜੋ ਹੈ ਉਹ ਦੋ ਤਿੰਨ ਵਿਆਹ ਤੇ ਕਰਵਾਉਂਦਾ ਸੀਗਾ। ਤੁਸੀਂ ਮਹਾਰਾਜਾ ਪਟਿਆਲਾ ਦੇਖ ਲਓ, ਉਹ ਤਾਂ ਦੋ ਤਿੰਨ ਛੱਡ ਕੇ ਤੇ 300 ਤੇ ਕਿੰਨੀਆਂ ਰਾਣੀਆਂ ਸੀਗੀਆਂ ਉਹਦੀਆਂ। ਹਾਂਜੀ, ਤੇ ਮਹਾਰਾਜਾ ਰਣਜੀਤ ਸਿੰਘ ਜੋ ਹੈ ਸਾਡੇ ਹੀਰੋਜ਼ ਨੇ ਔਰ ਉਹਨਾਂ ਨੇ ਸਿੱਖ ਕੌਮ ਦੇ ਲਈ ਬਹੁਤ ਕੁਛ ਕੀਤਾ। ਸਿੱਖ ਕੌਮ ਤਾਂ ਛੱਡੋ, ਉਹਨਾਂ ਨੇ ਅਦਰਸ ਲਈ ਵੀ ਬਹੁਤ ਕੰਮ ਕੀਤਾ। ਜਿੰਨਾ ਉਹਨਾਂ ਨੇ ਸੋਨਾ ਦਰਬਾਰ ਸਾਹਿਬ ਭੇਟਾ ਕੀਤਾ, ਓਨਾ ਹੀ ਸੋਨਾ ਉਹਨਾਂ ਨੇ ਮੰਦਰਾਂ ਦੇ ਵਿੱਚ ਵੀ ਭੇਟਾ ਕੀਤਾ, ਓਨਾ ਹੀ ਸੋਨਾ ਉਹਨਾਂ ਨੇ ਮਸਜਿਦਾਂ ਦੇ ਲਈ ਵੀ ਭੇਟਾ ਕੀਤਾ। ਕਿਉਂਕਿ ਲਾਹੌਰ ਦੇ ਵਿੱਚ ਸੁਣਿਆ ਹੈ ਕਿ ਇੱਕ ਐਸੀ ਮਸਜਿਦ ਸੀਗੀ ਜਿਸ ਦਾ ਕਿ ਗੁੰਬਦ ਜੋ ਹੈ ਉਹ ਮਹਾਰਾਜਾ ਰਣਜੀਤ ਸਿੰਘ ਨੇ ਸੋਨੇ ਦੇ ਵਿੱਚ ਮੜਵਾ ਦਿੱਤਾ ਸੀਗਾ। ਸੋ ਅਸੀਂ ਮਹਾਰਾਜਾ ਰਣਜੀਤ ਸਿੰਘ ਦੀਆਂ ਚੰਗਿਆਈਆਂ ਹੀ ਦੇਖੀਏ, ਬੁਰਿਆਈਆਂ ਤਾਂ ਅੱਵਲ ਤੇ ਉਹਦੇ ਵਿੱਚ ਹੈ ਨਹੀਂ ਸੀਗੀਆਂ। ਅਗਰ ਹੈ ਵੀ ਸੀ ਤੇ ਫਿਰ ਵੀ ਜੀ ਉਹ ਰਾਜਾ ਸੀ, ਜਿਸ ਕਰਕੇ ਥੋੜ੍ਹਾ ਬਹੁਤ ਆ ਸਕਦੀਆਂ ਨੇ। ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ ਜੀ।